ਓਏ ਕੌੜਾ ਘੁੱਟ ਭਰਿਓ, ਕੌੜਾ ਘੁੱਟ ਭਰ ਲਿਓ, ਹੁਣ ਗੱਲ ਕਹਿਣ ਲੱਗਾ। ਕੌੜਾ ਘੁੱਟ ਆ ਜਿਹੜਾ ਭਰਿਆ ਨਹੀਂ ਜਾਂਦਾ, ਕਿਸੇ ਨੂੰ ਵੀ ਕਹਿ ਦੇ ਮੰਨਦਾ ਹੀ ਨਹੀਂ। ਇਹ ਤੁਸੀਂ ਸਾਰਿਆਂ ਨੇ, ਤੁਸੀਂ ਵੀ ਆਏ ਬੈਠੇ ਆ, ਮੈਂ ਵੀ ਵਿੱਚੇ, ਆਪਾਂ ਸਾਰਿਆਂ ਨੇ ਤੁਰ ਜਾਣਾ ਇੱਕ ਦਿਨ, ਯਾਦ ਰੱਖਿਓ। ਇਹ ਮੇਲੇ ਹੀ ਇਦਾਂ ਲੱਗਣੇ ਆ, ਸਾਡੇ ਚੋਂ ਨਹੀਂ ਕੋਈ ਹੋਊਗਾ ਇੱਥੇ, ਸਾਡੇ ਚੋਂ ਕੋਈ ਨਹੀਂ ਹੋਊਗਾ ਇੱਥੇ। ਇਹ ਕੌੜਾ ਘੁੱਟ ਆ, ਭਰ ਲਿਓ। ਤੇ ਜੇ ਜਾਣ ਹੀ ਲੱਗੇ ਹੋ ਨਾ ਦੁਨੀਆ ਤੋਂ, ਐਸਾ ਕੰਮ ਕਰਕੇ ਜਾਓ ਦੁਨੀਆ ਯਾਦ ਰੱਖੇ। ਓਏ ਸਿਰ ਤੇ ਤੋਹਮਤ ਲੈ ਕੇ ਨਹੀਂ ਜਾਣੀ ਵੀ ਫਲਾਣੇ ਦੇ ਉੱਥੇ ਇਹ ਗੁਨਾਹਗਾਰ ਕੀਤਾ, ਫਲਾਣੇ ਨੇ ਇਹ ਗੁਨਾਹ ਕੀਤਾ। ਪਤਾ ਨਹੀਂ, ਚੰਗਾ ਕੰਮ ਕਰਕੇ ਜਾਓ। ਆਪਣੇ ਭਾਈਚਾਰੇ 'ਚ ਅੱਗ ਨਾ ਲਾਓ, ਚਾਚੇ ਤਾਇਆਂ 'ਚ ਅੱਗ ਨਾ ਲਾਓ, ਸ਼ਰੀਕ ਨਾ ਬਣੋ। ਸ਼ਰੀਕ ਨਹੀਂ ਬਣਨਾ ਕਿਸੇ ਦਾ। ਆਪਣੇ ਚਾਚੇ ਤਾਇਆਂ ਨਾਲ ਬਣਾ ਕੇ ਰੱਖੋ ਜੇ ਜ਼ਿੰਦਗੀ ਚਾਹੁੰਦੇ ਹੋ। ਆ ਮੇਰਾ ਭਰਾ ਬੈਠਾ ਵੱਡਾ, ਇਹਦੇ 26 ਸਾਲ ਹੋ ਗਏ ਵਿਆਹ ਨੂੰ। ਇਹਨੇ ਵੀ ਬੜੀ ਵਾਰੀ ਕਿਹਾ ਮੈਂ ਅੱਡ ਹੋਣਾ, ਅੱਡ ਹੋਣਾ। ਮੈਂ ਕਿਹਾ ਉਦਣ ਮੇਰੇ ਖਾਤੇ 'ਚੋਂ ਤੇਰਾ ਨਾਂ ਕੱਟਿਆ ਜਾਣਾ ਜਿੱਦਣ ਅੱਡ ਹੋ ਗਿਆ। ਅੱਜ 26 ਸਾਲ ਹੋ ਗਏ, ਇੱਕੋ ਛੱਤ ਥੱਲੇ ਰੋਟੀ ਪੱਕਦੀ ਆ। 26 ਸਾਲ ਸੁੱਖ ਨਾਲ 24, 35 ਜੀ ਆ ਅਸੀਂ ਘਰ ਦੇ, ਇੱਕੋ ਛੱਤ ਥੱਲੇ ਰੋਟੀ ਪੱਕਦੀ ਆ। ਤੇ ਜਿੱਦਣ ਦੇ ਇਕੱਠੇ ਨੇ, ਇਹਨਾਂ ਨੂੰ ਪੁੱਛ ਕੇ ਵੇਖ ਜੇ ਕਿਸੇ ਨੇ ਕੋਈ ਘਾਟਾ ਹੋਵੇ। ਅੱਜ ਗੱਡੀਆਂ 'ਚ ਸੈਰ ਕਰਦੇ ਆ, ਕੋਠੀਆਂ ਦੇ ਮਾਲਕ ਬਣੇ ਆ, ਮਾਇਆ ਦਾ ਪਤਾ ਨਹੀਂ, ਵਾਧੂ ਮਾਲਕ ਨੇ ਦਿੱਤੀ ਆ। ਤੇ ਇਹਨਾਂ ਨੂੰ ਵੀ ਕਹਿਣਾ, ਇਹ ਵਿੱਚੇ ਹੀ ਨੇ, ਜਿੱਦਣ ਸੋਚ ਲਿਆ ਨਾ ਵੀ ਅੱਡ ਹੋਣਾ, ਕਿਸੇ ਤੀਵੀਂ ਪਿੱਛੇ ਲੱਗ ਕੇ ਸੋਚਣਾ ਅੱਡ ਹੋਣਾ, ਕੱਖ ਨਹੀਂ ਰਹਿਣਾ ਤੁਹਾਡੇ, ਯਾਦ ਰੱਖਣਾ ਤੁਹਾਡੇ, ਯਾਦ ਰੱਖਣਾ। ਇਹ ਤੇ ਹੜ੍ਹ ਖੁਸ਼ੀਆਂ ਦਾ ਵਗਿਆ ਏ ਜੈਨ ਸ਼ਾਹ ਦਾ।